ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਇਹ ਅਸੀਂ ਮੁਕੱਦਮਾ ਨੰਬਰ 4 ਜਿਹੜਾ ਹੈਗਾ 4124 ਨੂੰ ਹੋਇਆ ਸੀਗਾ ਅੰਡਰ 397 ਤੇ 458 ਤੇ 34 ਆਈਪੀਸੀ ਦੇ ਤਹਿਤ ਸਦਰ ਪੁਲਿਸ ਸਟੇਸ਼ਨ ਤੇ ਦਰਜ ਹੋਇਆ ਸੀਗਾ ਇਹ ਮੁਕੱਦਮਾ ਪੰਕਜ ਅਗਰਵਾਲ ਵੱਲੋਂ ਦਰਜ ਹੋਇਆ ਸੀਗਾ ਜਿਹੜਾ ਆਕਾਸ਼ ਐਵੇਨਿਊ ਸੀਗਾ ਉਹਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ ਲੁੱਟਖੋ ਕੀਤੀ ਸੀਗੀ ਤੇ ਨਾਲ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਇਹਨਾਂ ਨੇ ਫਾਇਰਿੰਗ ਕੀਤੀ ਸੀ ਸੋ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਚਾਰੇ ਦੇ ਚਾਰੇ ਦੋਸ਼ੀ ਜਿਹੜੇ ਹੈਗੇ ਆ ਜਗਜੀਤ ਸਿੰਘ ਪ੍ਰਭਜੋ ਸਿੰਘ ਅਮਨਪ੍ਰੀਤ ਸਿੰਘ ਤੇ ਸਖਨੂਰ ਸਿੰਘ ਜਿਹੜੇ ਹੈਗੇ ਨੇ ਚਾਰੇ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹੈਗਾ ਪਿਸਟਲ ਨਾਲ ਉਹਨਾਂ ਦੇ ਵਿੱਚ ਜਿਹੜਾ ਜਿੰਦਾ ਕਾਰਤੂਸ ਜਿਹੜਾ ਹੈਗਾ ਉਹ ਮੋਬਾਈਲ ਤੇ ਪੈਸੇ ਜਿਹੜੇ ਉਹਨਾਂ ਨੇ ਖੋਹ ਕੀਤੇ ਸੀਗੇ 1.5 ਲੱਖ ਤੇ ਕਰੀਬ ਕੀਤਾ ਸੀਗਾ ਜਿਹਦੇ ਵਿੱਚੋਂ ਅਸੀਂ 20000 ਇਹਨਾਂ ਕੋਲ ਰਿਕਵਰੀ ਕੀਤੀ ਔਰ 20000 ਇਹਨਾਂ ਨੇ ਅਕਾਊਂਟ ਜਮ੍ਹਾਂ ਕਰਾਇਆ ਸੀ ਉਹ ਫ੍ਰੀਜ਼ ਕਰ ਲਿਆ ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀ ਗੱਡੀ ਦੇ ਵਿੱਚ ਉਹ ਗਏ ਸੀਗੇ Honda City ਕਾਰ ਤੇ ਮੋਟਰਸਾਈਕਲ ਵੀ ਜਿਹੜਾ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ ਤੇ ਇਹ ਸਾਰਾ ਜਿਹੜਾ ਹੈਗਾ ਸਾਡੇ ACP ਜਿਹੜੇ ਹੈਗੇ ਵਰਿੰਦਰ ਖੋਸਾ SHO ਸਾਦਾ ਦੀ ਟੀਮ ਸੀਆਈਏ 2 ਅਮੋਲਕਦੀਪ ਤੇ ਇਨਸਪੈਕਟਰ ਦਲਬਾਤ ਸਿੰਘ ਹੋਣਾ ਦੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਔਰ ਇਹ ਜਿਹੜਾ ਰਾਤ ਦਾ ਵੇਲਾ ਸੀਗਾ ਧੁੰਦ ਕਾਫੀ ਸੀਗੀ ਉਸ ਕਰਕੇ ਸਾਨੂੰ ਕਾਫੀ ਮੁਸ਼ਕਲ ਕਰਨੀ ਪਈ ਔਰ ਇਹ ਜਿਹੜਾ ਸੀ ਕਾਫੀ ਜਿਹੜਾ ਹੈਗਾ ਮਿਹਨਤ ਤੋਂ ਬਾਅਦ ਇੱਕ ਕੇਸ ਜਿਹੜਾ ਹੈ ਟਰੇਸ ਕੀਤਾ ਔਰ ਇਹਦੇ ਵਿੱਚ ਚਾਰੇ ਦੋਸ਼ੀ ਜਿਹੜੇ ਹੈਗੇ ਆ ਅਸੀਂ ਫੜ ਲਏ ਜੀ ਸਰ ਇਹ ਕਿਉਂ ਉੱਥੇ ਗਏ ਸੀ ਕੀ ਕਾਰਨ ਕੀ ਰਿਹਾ ਹੈ ਬੇਸਿਕਲੀ ਇਹਨਾਂ ਦੇ ਨਾਲ ਜਿਹੜਾ ਇੱਕ ਹੈਗਾ ਅਮਰਪ੍ਰੀਤ ਸਿੰਘ ਹੈਗਾ ਉਹ ਸਰਕਾਰੀ ਟੀਚਰ ਸੀਗਾ ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ ਸੋ ਇਹਨਾਂ ਨੇ ਇਹਨਾਂ ਨੂੰ ਦੱਸਿਆ ਸੀਗਾ ਕਿ ਇਹਨਾਂ ਦੇ ਕੋਲ ਅਕ ਸਰਕਾਰ ਦੇ ਵਿੱਚ ਕਾਫੀ ਪੈਸਾ ਹੁੰਦਾ ਕਿਉਂਕਿ ਇਹਨਾਂ ਦਾ ਬੇਸਿਕਲੀ ਉੱਥੇ ਫਰਨੀਚਰ ਦਾ ਕੰਮ ਹੈ ਸੋ ਜੇ ਆਪਾਂ ਉੱਥੇ ਡਾਕਾ ਮਾਰਾਂਗੇ ਤਾਂ 7-8 ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਸਾਨੂੰ ਪੈਸੇ ਮਿਲਣ ਦੀ ਉਮੀਦ ਹੈ ਸੋ ਇਸ ਸਾਜ਼ਿਸ਼ ਤਹਿਤ ਇਹਨਾਂ ਨੇ ਸਾਰੀ ਜਿਹੜੀ ਸੀਗੀ ਘਟਨਾ ਦਾ ਇੰਤਜ਼ਾਮ ਕੀਤਾ ਸਰਕਾਰੀ ਟੀਚਰ ਵੀ ਵਰਤੇ ਜੀ ਜੀ ਉਹਨਾਂ ਨੂੰ ਜਿਹੜਾ ਮਾਸਟਰਮਾਈਂਡ ਉਹੀ ਸੀਗਾ ਉਹਨਾਂ ਨੇ ਹੀ ਅੱਗੇ ਇਹਨਾਂ ਨੂੰ ਦੱਸਿਆ ਉਹਨਾਂ ਦੇ ਹਾਇਰ ਕੀਤਾ ਸੀਗਾ ਸਾਰਾ ਕੁਝ ਬਿਲਕੁਲ ਗ੍ਰਿਫਤਾਰ ਹੈ ਜੀ ਉਹਨਾਂ ਦਾ ਆਮਨ ਪ੍ਰੀਤ ਸਿੰਘ ਨਾਮ ਹੈਗਾ ਜੀ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਫਰਾਤੀ ਨਹੀਂ ਮੰਗੀ ਇਹਨਾਂ ਨੇ ਜਿਹੜੀ ਉੱਥੇ ਲੁੱਟਖੋ ਕੀਤੀ ਸੀਗੀ ਲੁੱਟਖੋ ਕੀਤੀ ਪਿਸਤੌਲ ਵਿਖਾ ਕੇ ਪਿਸਤੌਲ ਦੀ ਨੌਕ ਦੇ ਵਿੱਚ ਘਰ ਵੜ ਕੇ ਜਿਹੜਾ ਰਾਤ ਦਾ 8:30 ਵਜੇ ਦਾ ਟਾਈਮ ਸੀਗਾ ਉਦੋਂ ਉਦੋਂ ਇਹਨਾਂ ਨੇ ਕੀ ਕੀਤਾ ਆਕਾਸ਼ ਐਵੇਨਿਊ ਦੇ ਵਿੱਚ ਸਰ ਇਹਨਾਂ ਦੀ ਉਮਰ ਤੇ ਬਿਜ਼ਨਸ ਕੀ ਹੈ ਇਹਨਾਂ ਦਾ ਇਹਨਾਂ ਦੀ ਉਮਰ ਜਿਹੜੀ ਹੈਗੀ ਆ ਅਪ੍ਰੋਕਸੀਮੇਟਲੀ 20 ਤੋਂ ਲੈ ਕੇ ਆਪਾਂ ਕਹਸਾਂ 20 ਤੋਂ 25 ਸਾਲ ਦੇ ਵਿੱਚ ਹੈਗੇ ਆ ਬਾਕੀ ਇੱਕ ਪਲੱਸ 2 ਕਰ ਰਿਹਾ ਹੈ ਖੇਤੀਬਾੜੀ ਕਰ ਰਿਹਾ ਹੈਗਾ ਇੱਕ ਐਜ਼ ਇਟ ਇਜ਼ ਅਮਨਪ੍ਰੀਤ ਜਿਹੜਾ ਸਰਕਾਰੀ ਟੀਚਰ ਹੈਗਾ ਤੇ ਇੱਕ ਸਕੂਲ ਦੀ ਬੱਸ ਚਲਾਉਂਦਾ ਜੀ ਬੰਦਾ ਹਾਂ ਨੈਚੁਰਲੀ ਇਹਨਾਂ ਦੇ ਨਾਲ ਜਿਹੜਾ ਬੰਦਾ ਜਿਹੜਾ ਇੱਕ ਹੈਗਾ ਆਪਣਾ ਅਮਨਪ੍ਰੀਤ ਸਿੰਘ ਜਿਹੜਾ ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ ਉਹਨੂੰ ਸਾਰੀ ਉਥੋਂ ਦਾ ਪਤਾ ਸੀਗਾ ਉਹਨੇ ਸਾਰਾ ਇਹਨਾਂ ਨੂੰ ਵਿਖਾਇਆ ਸੀਗਾ ਤੇ ਸਾਰੀ ਰੱਖੀ ਉਹਨੇ ਪਾਈ ਸੀ। ਉਹਨੂੰ ਦਿੱਤੀ ਦੋਸਤੀ ਸੀ ਕਿ ਉਸ ਪਰਿਵਾਰ ਦੇ ਨਾਲ ਉਹਨਾਂ ਦੇ ਨਾਲ ਗਵਾਂਡ ਚ ਵਿੱਚ ਰਹਿੰਦਾ ਸੀਗਾ ਜਿੱਦਾਂ ਗਵਾਂਡੀਆਂ ਨੂੰ ਪਤਾ ਹੀ ਹੁੰਦਾ ਕਿ ਉਹਨਾਂ ਦਾ ਉੱਥੇ ਫਰਨੀਚਰ ਦਾ ਕੰਮ ਸੀਗਾ ਆਉਂਦੇ ਜਾਂਦੇ ਉਹਨਾਂ ਕੋਲ ਪੈਸੇ ਹੁੰਦੇ ਨੇ ਸੋ ਇਸ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਸੀਗਾ ਇਹਨਾਂ ਨੇ ਕੋਈ ਫਾਇਰ ਵੀ ਕੀਪਰ ਸੀ ਹਾਂ ਇਹਨਾਂ ਨੇ ਦੋ ਫਾਇਰ ਕੀਤੇ ਸੀ ਉਹਨਾਂ ਦੇ ਘਰ ਤੇ ਬਾਅਦ ਜਾਂਦੇ ਹੋਏ ਜਦੋਂ ਉਹ ਕੀਤੇ ਸੀਗੇ ਇਹਨਾਂ ਦੇ ਕੋਲ ਪਹਿਲਾਂ ਹੀ ਮਾਮਲਾ ਸੀ ਨਹੀਂ ਹਜੇ ਤੱਕ ਜਿਹੜੀ ਹਜੇ ਕੱਲ ਦੀ ਪੁਸ਼ਕਿਸ਼ਤੇ ਨਹੀਂ ਆਇਆ ਹੈ ਉਹਨਾਂ ਦਾ ਮਾਮਲਾ ਪਹਿਲਾਂ ਤੋਂ ਪਹਿਲਾਂ ਹੀ ਕਿ ਇਹ ਆਪ ਉਹ ਕਿੰਨੀ ਦੇਰ ਤੋਂ ਚਲਾ ਰਹੇ ਸੀ ਕੁਛ ਨਾ ਨਹੀਂ ਕੋਈ ਹੋਰ ਕੋਈ ਗੱਲ ਸਮਝ ਨਹੀਂ ਆਈ ਹੁਣ ਹਜੇ ਇਨਟੈਰੋਗੇਸ਼ਨ ਜਿਹੜੀ ਹੈਗੀ ਹੈ ਦੀ ਪੁੱਛਗਿੱਛ ਕਰਕੇ ਫੇਰ ਹੀ ਤੁਹਾਨੂੰ ਅੱਗੇ ਕੁਛ ਦੱਸ ਪਾਉਣਗੇ ਇਹਨਾਂ ਨੇ ਵੈਪਨ ਕਿੱਥੋਂ ਲਿਆ ਸੀ ਉਹਦੇ ਬਾਰੇ ਕੋਈ ਪਤਾ ਨਹੀਂ ਵੈਪਨ ਜਿਹੜਾ ਹੈਗਾ ਉਹ ਜਿਹੜਾ ਸਾਡਾ ਅੱਗੇ ਫਦਰ ਚੱਲ ਰਹੀ ਹੈ ਇਨਵੈਸਟੀਗੇਸ਼ਨ ਵੈਪਨ ਰਿਕਵਰ ਕਰ ਲਿਆ ਜੇ ਕਿੱਥੋਂ ਆਇਆ ਕਿੱਥੇ ਨਹੀਂ ਆਇਆ ਉਹ ਮੈਂ ਹਜੇ ਨਹੀਂ ਦੱਸ ਸਕਦਾ ਇਸ ਸਟੇਜ ਤੇ ਕਿਉਂਕਿ ਉਹ ਨਾਲ ਸਾਡਾ ਅਗਲਾ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ ਹੈ ਸੋ ਬਾਅਦ ਚ ਦੱਸਿਆ ਜਾਏਗਾ ਚਾਰੇ ਤਿੰਨ ਚਾਰੇ ਦੋਸਤ ਨਹੀਂ ਆਪਸ ਵਿੱਚ ਅਮਨਪ੍ਰੀਤ ਦੇ ਸੰਪਰਕ ਚਾਹੇ ਕਿਵੇਂ ਸਾਰੇ ਅਮਨਪ੍ਰੀਤ ਦੇ ਚਾਰੇ ਜਿਹੜੇ ਹੈਗੇ ਇੱਕ ਦੋਸਤ ਹੈਗੇ ਨੇ ਸਾਰੇ ਆਪਸ ਨੂੰ ਇੱਕ ਦੂਜੇ ਨੂੰ ਜਾਣਦੇ ਸੀ ਬਾਕੀ ਤੁਹਾਨੂੰ ਦੂਜਾ ਕੇਸ ਦੱਸਦੇ ਹਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ